ਲੋ ਬਾਈ, ਸਤਿ ਸ੍ਰੀ ਅਕਾਲ ਬਾਈ ਜੀ ਸਾਰਿਆਂ ਨੂੰ। ਤੇ ਲੋ ਬਾਈ, ਅੱਜ ਬੀਜਣਾ ਆਪਾਂ ਨੇ ਬਾਈ ਗੰਨਾ ਉਰੇ। ਕੱਲ ਬਾਗੇ ਤੇ ਤਵੀਆਂ ਨਾਲ, ਤੇ ਜਿਹੜੀਆਂ ਬਾਈ ਕਿਣੀਆਂ ਜਿਹੀਆਂ ਪਈਆਂ ਉਹਦੇ ਨਾਲ ਮਤਲਬ ਥੋੜਾ ਖੇਤ ਗਿੱਲਾ ਹੋ ਗਿਆ ਤਾਂ ਇਹ ਉਹਦੇ ਨਾਲ ਖੇਤ ਬਣਿਆ ਬਹੁਤ ਵਧੀਆ ਇਹ। ਤੇ ਹੁਣ ਇੱਕ ਵਾਰ ਇਹਨੂੰ ਰੂਟਾਮੀਟਰ ਨਾਲ ਵਾਹ ਦੇਣਾ ਬਸ ਬੀਜਣੇ ਤੇ ਪਹਿਲਾਂ। ਤੇ ਬੰਦੇ ਆ ਗਏ ਬਾਈ ਆਪਣੇ ਬੀਜ ਕਰਨੇ ਵਾਲੇ। ਬਾਕੀ ਦੇਖਦੇ ਆ, ਸਾਰਾ ਹੀ ਵਢਾ ਲੈਣਾ ਗੰਨਾ ਅੱਜ। ਤੇ ਆਹ ਲੱਗੇ ਤੇ ਗੁੱਡਣ ਬਾਈ ਇਹਦੇ ਆਲੇ ਦੁਆਲੇ, ਤੇ ਇਹਦਾ ਵੀ ਇੱਕ ਫਾਹਾ ਹੀ ਛੜਿਆ ਪਿਆ। ਨਹੀਂ ਬਾਈ, ਇਹਨੂੰ ਨੀਵਾਂ ਕਰ ਦੇਣਾ। ਚਲੋ ਹੁਣ ਤਾਂ ਗੰਨਾ ਗੁੰਨਾ ਬੀਜ ਹੋ ਜਾਣਾ, ਹੁਣ ਤਾਂ ਇਹਦਾ ਕੋਈ ਐਡਾ ਉਹ ਨਹੀਂ ਰਹਿਣਾ ਹੈਗਾ, ਸਾਲ ਬਾਅਦ ਚਲੇ ਜਾਣਾ ਕੰਮ। ਪਰ ਆਹ ਦੇਖੋ, ਇਹਦੇ ਆਲੇ ਦੁਆਲੇ ਰਹੇ ਜਾਂਦਾ ਹਰੇਕ ਵਾਰੀ। ਬਾਕੀ ਬਾਈ ਮੌਸਮ ਸਾਫ਼ ਅੱਜ, ਤੇ ਗੰਨਾ ਬੀਜਣਾ ਬਾਈ। ਤੇ ਜੇ ਪੰਜ ਦਸ ਭਰੀਆਂ ਬਚ ਗਈਆਂ ਤਾਂ ਤੁਹਾਨੂੰ ਉਹ ਵੀ ਦਿਖਾਇਆ ਜਾਊਗਾ। ਆਪਾਂ ਨੇ ਗੁੜ ਵੀ ਕੱਢਣਾ ਉਹਦਾ ਜੇ ਬਚ ਗਈਆਂ। ਬਾਕੀ ਬੀਜ ਮੋਟਾ ਬਾਈ ਇਹਦਾ, ਹਜੇ ਕੋਈ ਹਿਸਾਬ ਕਿਤਾਬ ਜਿਹਾ ਨਹੀਂ ਹੈਗਾ। ਤੇ ਬਾਕੀ ਬਾਈ ਜਿਹੜੀ ਆਪਾਂ ਨੇ ਛਟੀਆਂ ਲਾਈਆਂ ਤੀਆਂ, ਤਕਰੀਬਨ ਸਾਰਿਆਂ ਨੂੰ ਪੱਤਾ ਆ ਗਿਆ ਆ। ਬੀਜ ਵੱਢ ਲੈਣ ਦੇ, ਇੱਕ ਪਾਣੀ ਆਪਾਂ ਨੇ ਫੇਰ ਲਾ ਲੈਣਾ ਉਹਦੇ ਨਾਲ। ਜਿਹੜੀਆਂ ਰਹਿ ਗਈਆਂ ਸਾਰੀਆਂ ਤਕਰੀਬਨ ਤਕਰੀਬਨ ਸਾਰੀਆਂ ਬਾਹਰ ਆ ਜਾਣੀਆਂ। ਆ ਦੇਖੋ, ਆ ਰਹਿ ਗਈ ਹਜੇ, ਇਹਨੂੰ ਕੁਛ ਨਹੀਂ ਆਇਆ। ਇਹਨੂੰ ਵੀ ਨਹੀਂ ਹਜੇ ਕੁਛ ਆਇਆ, ਇਹਨੂੰ ਵੀ ਨਹੀਂ ਹਜੇ ਕੁਛ ਆਇਆ। ਇਹਨੂੰ ਆ ਗਏ ਪੱਤੇ। ਤੇ ਇਹਨੂੰ ਵੀ ਹਜੇ ਕੁਛ ਆਇਆ। ਇਹ ਪਤਾ ਨਹੀਂ ਬਾਈ ਸੁੱਕਣੀ ਆ ਹਜੇ, ਕਿਉਂਕਿ ਨਾਲ ਦੇ ਨੂੰ ਪੱਤੇ ਆ ਗਏ। ਜਿਹੜੀਆਂ ਰਹਿ ਗਈਆਂ, ਜੇ ਮੰਨ ਲਓ ਅੱਧੀਆਂ ਅੱਧੀਆਂ ਨਿਸਰੂੰਗੀ, ਅੱਧੀਆਂ ਸੁੱਕ ਜਾਣੀਆਂ ਜਿਹੜੀਆਂ ਨਹੀਂ ਪੱਤੇ ਆਏ। ਅੱਧੀਆਂ ਚੋਂ ਪੱਤੇ ਆਉਂਗੇ ਅੱਧੀਆਂ ਨੂੰ। ਤੇ ਬਾਕੀ ਬਾਈ ਮੱਕੀ ਨੂੰ ਬੀਜੀ ਨੂੰ ਅੱਜ ਬਾਈ ਦਿਨ ਹੋ ਗਏ, ਤੇ ਇਹਨੂੰ ਵੀ ਸਲਾਹ ਹੈ ਵੀ ਪਾਣੀ ਲਾ ਦਈਏ, ਇੱਕ ਸਪਰੇਅ ਕਰ ਦਈਏ ਸੁੰਡੀ ਦੀ। ਬਾਈ ਦਿਨ ਹੋ ਗਏ ਬਾਈ, ਦਸ ਦਿਨ ਚ ਤਾਂ ਇਹ ਬਾਹਰੇ ਆਈ ਆ, ਦਸ ਦਿਨ ਦੀ ਊਂ ਹੋਈ ਆ ਅੱਜ। ਉਹ ਹੋ ਜਾਂਦਾ। ਬਾਕੀ ਆ ਪੱਤਿਆਂ ਨੂੰ ਬਾਈ, ਬੂਟਿਆਂ ਨੂੰ ਸਾਰੇ ਪੱਤੇ ਆ ਗਏ।
ਬਸ ਹੁਣ ਜਿਹੜੀ ਆ ਵਿੱਚ ਧੁੱਪ ਹੈ ਖਤਮ ਹੋ ਜਾਣੀ, ਇਹਦੀ ਛਾਵਾਂ ਬਣ ਜਾਣੀ ਸਾਰੇ ਦੀ। ਮੈਂ ਜਿਹੜੀ ਮੱਕੀ ਵੱਧ ਲਈ, ਜ਼ੋਰ ਨਾਲ ਵੱਧ ਲਈ ਜਾਂ ਤੇ ਇਹਨੂੰ ਧੁੱਪਾਂ 'ਚ ਘੱਟ ਗਈ ਲੱਗਣ ਦੇ ਨੇ, ਬਸ ਥੋੜ੍ਹਾ ਰੁਕ ਜਾਣਾ। ਇੱਧਰ ਲਾਏ ਹੋਏ ਬਾਈ ਪਿਆਜ਼, ਕੱਲ ਪਾਇਆ ਬਾਈ ਇਹ 'ਚ ਦੇਸੀ ਰੇਹ। ਤੇ ਇੱਕ ਹੋਰ ਆ ਬਾਈ, ਇਹ 'ਚ ਆਪਾਂ ਨੇ ਕੋਈ ਯੂਰੀਆ ਨਹੀਂ ਪਾਇਆ ਹਜੇ ਤੱਕ, ਕੁਛ ਨਹੀਂ ਪਾਇਆ ਹੈਗਾ, ਨਾ ਪਾਉਣਾ। ਇਹ ਕਿਹੜੇ ਬਾਈ ਆਪਾਂ ਨੇ ਵੇਚਣੇ ਆ, ਜੋ ਹੋ ਗਏ ਚੋ ਆਹ ਸਾਈਜ਼ ਹੋ ਗਿਆ, ਚੋ ਆਹ ਸਾਈਜ਼ ਹੋ ਗਿਆ, ਚੋ ਐਡੇ ਹੋ ਗਏ, ਖਾਣੇ ਦਾ ਆਪਾਂ ਨਹੀਂ ਆ, ਕੋਈ ਚੱਕਰ ਨਹੀਂ, ਇਹ 'ਚ ਪਾਉਣਾ ਕੁਛ ਨਹੀਂ ਹੈ। ਆਹ ਪਾਇਆ ਬਸ ਕੱਲ ਇੱਕ ਬਾਈ, ਸੱਤ ਟੋਕਰੀਆਂ ਪਾਈਆਂ ਦੇਸੀ ਰੇਹ ਦੀਆਂ। ਉਹ ਪਈ ਆ ਸਵਾਹ, ਬਾਹਾ ਇਹਦੀ ਖੁਰਾਕ ਆ। ਆਹ ਦੇਖੋ ਕਿਹੜੇ ਸਾ ਪੱਤੇ ਆ ਇਹਨੂੰ। ਸਪਰੇਅ ਕਰੀ ਦੀ ਬਾਈ ਇਹਦੇ ਪਰ, ਗੰਨੇ ਪਰ ਆਪਾਂ ਨੇ ਟੂ ਫੋਰਟੀ ਕਰਿਆ ਨਹੀਂ ਉਕਣਾ ਬਾਈ, ਉਹਨੇ ਅਸਰ ਜਿੱਕਣਾ ਕਰਨਾ ਚਾਹੀਦਾ ਤਾਂ। ਆਹ ਦੇਖੋ ਉਕਣਾ ਹੀ ਆ। ਪੰਪ ਵੀ ਆਪਾਂ ਨੇ ਤਿੰਨ ਵਿੱਘੇ ਚਾਰ ਪੰਜ ਲਾਤੇ ਤੇ ਬਣੀ ਨਹੀਂ ਗੱਲ। ਦੇਖਦੇ ਆ ਬਾਈ, ਇਹਨਾਂ ਨਾਲ ਕਰੀ ਗੱਲ, ਇਹ ਕਹਿੰਦੇ ਵੀ ਪਾਣੀ ਲਾ ਦੇ ਇਹਨੂੰ, ਗੁੱਡੇ ਦੇਣਾ, ਗੜਾਈ ਕਰਾ ਦੇਣੀ ਇਹਦੀ, ਗੜਾਈ ਚੱਲੇਗੀ ਇਸਕੀ। ਆ ਦੇ ਬਾਈ, ਇੱਕ ਹੋਰ ਦੇਖਿਆ ਬਾਈ ਇਹ ਤਜਰਬਾ ਵੀ ਜਿੱਡੀ ਤਕੜੀ ਛਟੀ ਹੋਊਗੀ ਉਹ ਹਜੇ ਪੱਤੇ ਨਹੀਂ ਆਏ, ਜਿੰਨੀਆਂ ਮਰੀਆਂ ਮਰੀਆਂ ਛਟੀਆਂ ਏ ਸਾਰਿਆਂ ਨੂੰ ਪੱਤੇ ਆ ਗਏ। ਜਿਹੜੀ ਮਰੀਆਂ ਮਰੀਆਂ ਛਟੀਆਂ, ਜਿਹੜੀ ਤਕੜੀ ਛਟੀ ਆ ਉਹਨੂੰ ਪੱਤਾ ਥੋੜਾ ਜਿਹਾ ਰੁੱਕ ਕੇ ਆਉਂਦਾ ਤਕੜੀ ਛਟੀ ਦਾ। ਆਹ ਦੇਖੋ, ਆਹ ਤਾਂ ਮੈਨੂੰ ਲੱਗਦਾ ਸੁੱਕ ਗਈਆਂ। ਜਿੰਨੀ ਛਟੀ ਮਾੜੀ ਆ ਨਾ ਬਾਈ, ਉਹਨੂੰ ਜ਼ਿਆਦਾ ਪੱਤਾ ਆਇਆ ਹੋਇਆ। ਤੇ ਲਿਆ ਹੁਣ ਬਾਈ ਉਹਨਾਂ ਨਾਲ ਗੰਨਾ ਗੁੰਨਾ ਵਢਾਈਏ, ਦਿਹਾੜੀ ਪਰੇ ਆ, ਦਿਹਾੜੀ ਪਰੇ ਬੀਜ ਦੇਣਾ। ਇਹ ਤਾਂ ਪੰਜ ਹਜ਼ਾਰ ਰੁਪਇਆ ਮਤਲਬ ਕਿੱਲੇ ਦਾ ਕਹਿੰਦੇ ਤੇ ਅਸੀਂ ਕਿਹਾ ਬਾਈ ਦਿਹਾੜੀ ਪਰੇ ਬੀਜ ਦੇ, ਪੰਜ ਹਜ਼ਾਰ ਤੈਨੂੰ ਕਿਹੜਾ ਦਊਗਾ ਇੰਨਾ ਰੇਟ। ਪਿਛਲੀ ਵਾਰੀ ਬਾਈ ਅਸੀਂ ਮੈਂ ਆਹ ਗੰਨਾ ਬਜਾਇਆ ਤਾ, ਇਹ ਮੈਂ ਪੈਂਤੀ ਸੌ ਨੂੰ ਬਜਾਇਆ ਤਾ। ਪੈਂਤੀ ਸੌ ਵਿੱਚ ਵੀ ਮੈਂ ਪੈਰਾਂ ਨਾਲ ਮਿੱਟੀ ਪਵਾ ਲਈ ਤੀ ਉਹਨਾਂ ਦੇ। ਪੈਰਾਂ ਨਾਲ ਤਾਂ ਚੱਲ ਹੁਣ ਵੀ ਪਾਉਣੀ ਆ, ਪਰ ਹੁਣ ਤਾਂ ਚਲੋ ਆਪਣੇ ਕੋਲ ਦਿਹਾੜੀ ਪਰ ਜਿਹੜਾ ਕੋ ਮਰਜ਼ੀ ਕਰਾਈ ਜਾਈਏ। ਪੰਦਰਾਂ ਸੌ ਰੁਪਏ ਪਿਛਲੀ ਵਾਰ ਨਾਲੋਂ ਵੱਧ ਗਿਆ, ਪਤਾ ਨਹੀਂ ਇਹਨਾਂ ਨੇ ਪਤਾ ਰੱਬ ਜਾਣੇ, ਇਹ ਕਹਿੰਦੇ ਚੱਲਦਾ ਹੀ ਇਹ ਆ। ਚਲੋ ਆਪਾਂ ਨੇ ਤਾਂ ਬਾਈ ਦਿਹਾੜੀ 'ਤੇ ਬਜਾ ਲਿਆ।
ਬਾਕੀ ਆ ਲਾਇਆ ਤਾਂ ਪਾਣੀ ਬਾਈ, ਹਵਾ ਬਹੁਤ ਚੱਲਦੀ ਤੇ ਉਦਣ ਜਦ ਪਾਣੀ ਲੈ ਜਾਂਦਾ ਹੈ ਨਹੀਂ ਤੋਂ ਬਾਅਦ ਹਵਾ ਬਹੁਤ ਚੱਲ ਪਈ। ਆਹ ਤਾਂ ਗਈ ਗੀਰਤੀਆਂ ਗਿੱਲੀ ਗਿੱਲੀ ਨਾਲੇ ਪਾਣੀ ਮੁੜਿਆ ਤਾਂ ਮੈਂ ਵੀ ਐਂ ਵੀ ਨਹੀਂ ਤਾਂ ਹੈਗਾ ਵੀ ਬਹੁਤ ਸੁੱਕ ਗਏ ਤੇ ਖੇਤ। ਤਿੰਨ ਤਿੰਨ ਪਾਣੀ ਲਾਤੇ ਬਾਈ ਐਤਕੀ ਮੈਂ, ਇੰਨੇ ਕਦੇ ਲਾਏ ਨਹੀਂ ਹੈ। ਤੀਆ ਪਾਣੀ ਹਜੇ ਉੱਥੇ ਲੱਗਣਾ ਰੋਤਾ, ਦੋ ਤਿੰਨ ਉਰੇ ਹੋ ਗਏ, ਦੋ ਉੱਥੇ ਲੱਗੇ ਹੋਏ। ਬਾਕੀ ਆ ਸਰਸੋਂ ਬਾਈ ਆਪਣੀ ਸਰਸੋਂ, ਇਹਦਾ ਵੀ ਟਾਈਮ ਆ ਗਿਆ ਨੇੜੇ। ਲੋ ਬਾਈ, ਦਵਾਤਾ ਆ ਰੂਟਾਮੀਟਰ ਤੇ ਇੱਕ ਵਾਰ, ਤੇ ਬਾਕੀ ਬੰਦੇ ਕਰੂੰਗੇ ਬੀਜ ਇੰਨੇ ਆਪਾਂ ਵੱਡੇ ਵੱਡੇ ਕੇ ਸੁੱਟੂਗਾ ਗੰਨਾ ਉਰੇ। ਉਹ ਜਿਹੜਾ ਖੜਾ ਦਾ ਸਾਰਾ ਗੰਨਾ ਵਢਾਤਾ। ਹੁਣ ਲੱਗੇ ਆ ਬਾਈ ਰੋਟੀ ਖਾਣ। ਬਾਕੀ ਬਾਈ ਆ ਬੁਰਜੀ ਕੋ ਖੜਨਾ ਪੈਂਦਾ, ਇਹ ਦਿਖਦੀ ਨਾ ਹੈਗੀ। ਬਾਕੀ ਖੇਤ ਬਣ ਗਿਆ ਬਾਈ ਐਨ, ਸਿਰਫ ਤਵੀਆਂ ਦੀ ਦੂਰ ਕਰਿਆ ਤਾਂ, ਤਵੀਆਂ ਦੇ ਦੂਰ ਨਾਲ ਐਨ ਬਣ ਗਿਆ ਖੇਤ। ਹੁਣ ਸਿਆੜ ਕੱਢ ਦੇਣੇ, ਇਹਦੇ ਕੋਲ ਖੜਨਾ ਪੈਂਦਾ ਲక్ష్ਮੀ ਕੋਲ। ਓਏ ਬਾਕੀ ਬਾਈ ਹਲ ਵੀ ਲਿਆਂਦੇ, ਹੁਣ ਸਿਆੜੇ ਕੱਢਣੇ ਆ। ਤੇ ਵੀਹ ਕੁ ਭਰੀਆਂ ਹੋ ਗਈਆਂ, ਦਸ ਸਕੋਰ ਕਰਨੀਆਂ, ਤੀਹ ਕੁ ਭਰੀਆਂ ਕਰਕੇ ਬੀਜਣ ਲੱਗ ਜਾਣਾ ਆਪਾਂ ਨੇ। ਬਾਕੀ ਵਧੀਆ ਕਟਿੰਗ ਦੇਖਾਂਗੇ। ਬਣ ਗਈ ਗੱਲਬਾਤ।
ਰੋਟੀ ਪਾਣੀ ਖਾਈਏ, ਫਿਰ ਦੇਖਦੇ ਆਂ ਹੁਣ ਦੋ ਹੱਥ। ਤੇ ਲੋ ਬਾਈ, ਖੇਤ ਹੋ ਗਿਆ ਤਿਆਰ। ਤੇ ਹੁਣ ਲਿਆਈਏ ਇੱਕ ਥੈਲਾ ਡਾਏ ਦਾ ਤੇ ਇੱਕ ਦੂਆ ਲਿਆਈਏ ਸੋਲਾਂ ਬੱਤੀ। ਇੱਕ ਥੈਲਾ ਬਾਈ ਆਪਾਂ ਨੇ ਬਿਨਾ ਪਹਿਲਾਂ ਕੋਈ ਸਾਈਡ ਬਗੈਰ ਕੱਢੇ ਤੇ ਹੀ ਖੰਡਾ ਦੇਣਾ ਤੇ ਇੱਕ ਸਾਈਡ ਕੱਢ ਕੇ ਖੰਡਾ ਦੇਣਾ। ਦੋ ਸਾਈਡ ਕੱਢੇ ਹੋਏ ਜੇ ਪਾਉਣੇ ਨਾਲੋਂ ਤਾਂ ਕਹਿਣਾ ਠੀਕ ਹੈ, ਇੱਕ ਪਹਿਲਾਂ ਪਾ ਦਿਓ ਤੇ ਇੱਕ ਉੱਪਰ ਪਾ ਦਿਓ। ਆ ਜਿੱਥੇ ਰੇਤ ਉੱਥੇ ਜ਼ਿਆਦਾ ਗਿੱਲਾ ਬਾਈ, ਜਿੱਥੇ ਢੇਰ ਲੱਗਿਆ ਹੋਇਆ ਗੋਹੇ ਦਾ।